ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਮੈਂ ਤੁਹਾਡਾ ਆਪਣਾ ਹੈਪੀ ਪੇਂਟਰ ਬਰੇਟਾ, ਜ਼ਿਲ੍ਹਾ ਮਾਨਸਾ, ਪੰਜਾਬ। ਤੇ ਅੱਜ ਗੱਲ ਕਰਾਂਗੇ ਉਨਾਹਠ ਗਿਆਰਾਂ ਟਰੈਕਟਰ ਦੀ, ਜਿਹੜਾ ਕਿ ਪੁਰਾਣਾ ਮਾਡਲ ਹੈ, ਓਲਡ ਹੈ ਜ਼ਿਆਦਾ, ਤੇ ਉਸ ਨੂੰ ਆਪਾਂ ਮੋਡੀਫਾਈ ਕਰਾਂਗੇ ਪੇਂਟ 'ਚ ਤੇ ਡੈਂਟਿੰਗ ਵੈਂਟਿੰਗ ਵੀ ਕਰਾਂਗੇ, ਕਾਫੀ ਕੁਛ ਹੈਗਾ। ਤੇ ਮੈਨੂੰ ਬਹੁਤ ਵਧੀਆ ਲੱਗਿਆ ਇਹ ਟਰੈਕਟਰ old model ਕਰਕੇ। ਤੇ ਤੁਸੀਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮੈਂ ਤੁਹਾਡਾ ਆਪਣਾ ਹੈਪੀ ਪੇਂਟਰ ਬਰੇਟਾ, ਤੇ ਆਓ ਚੱਲਦੇ ਹਾਂ ਅੱਗੇ।
ਲਓ ਜੀ, ਇਹ ਹੈ ਉਨਾਹਠ ਗਿਆਰਾਂ ਦਾ ਪੁਰਾਣੀ ਹਾਲਤ 'ਚ। ਇਹ ਨਵੇਂ ਮਗਰਾਟ ਲਿਆਂਦੇ ਸੀ, ਇਹ ਪਏ ਪਈ ਚੱਲ ਲਾਤੀ ਅਤੇ ਹੁਣ ਇਹਨਾਂ ਦੀ ਕਿਰਾਂ ਪ੍ਰਾਈਮਰ ਮਾਰਾਂਗੇ ਇਹਨਾਂ 'ਤੇ। ਅਤੇ ਇਸ ਤੋਂ ਬਾਅਦ ਤੁਹਾਨੂੰ ਸਾਰੀ ਹਾਲਤ ਦਿਖਾਉਂਦੇ ਹਾਂ ਇਹਦੀ। ਪੁਰਾਣੇ ਹਾਲਤ, ਪੁਰਾਣੇ ਟਰੈਕਟਰ ਦੀ ਹਾਲਤ ਕਾਫੀ ਗੰਭੀਰ ਹੈ। ਇਹਨਾਂ 'ਤੇ ਪ੍ਰਾਈਮਰ ਲਾਵਾਂਗੇ ਰੀਮਾ ਮਾਰ ਕੇ, ਬਹੁਤ ਵਧੀਆ ਨਵੇਂ ਮਗਰਾਟ ਨੇ, ਬਹੁਤ ਟੌਪ ਦੇ ਬਣਨਗੇ। ਸਾਡੇ ਚੈਨਲ 'ਤੇ ਤੁਸੀਂ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰੋ। ਅਤੇ ਆਜੋ ਚੱਲਦੇ ਹਾਂ ਅੱਗੇ। ਇਹ ਹੈ ਜੀ ਉਨਾਹਠ ਗਿਆਰਾਂ ਦਾ ਹੱਡੀ ਪਸਲਾ, ਹੱਡੀਆਂ ਪਸਲੀਆਂ ਕਲੀ ਕਲੀ ਖੰਡਿਆਤੀ ਵਿਚਾਰੇ ਦੀ। ਜੋੜਨ ਵੇਲੇ ਮਿਸਤਰੀਆਂ ਨੂੰ ਦੇਖਾਂਗੇ ਕੀ ਕਹਿੰਦੇ ਨੇ। ਕੇਰਾਂ ਦਾ ਖਿੰਡਣ ਖੰਡਿਆਉਣ 'ਚ ਮਿਸਤਰੀ ਵੀ ਘੱਟ ਨਹੀਂ ਰਹੇ, ਖੋਲ੍ਹ ਖੋਲ੍ਹ ਰੱਖੀ ਗਏ ਹੱਡੀਆਂ ਪਸਲੀਆਂ ਵਿਚਾਰੇ ਦੀਆਂ। ਜੋੜਨ ਵੇਲੇ ਸੋਚਿਆ ਜਾਊ ਕੀ ਹੋਊਗਾ। ਅਤੇ ਹਾਲਤ ਕਾਫੀ ਖਰਾਬ ਹੈ ਵਿਚਾਰੇ ਦੀ। ਅਤੇ ਸਮਾਂ ਘੱਟ ਹੋਣ ਕਰਕੇ ਵੀਡੀਓ ਘੱਟ ਰਿਕਾਰਡ ਕਰੀ ਗਈ ਹੈ ਅਤੇ ਮੇਨ ਮੇਨ ਹਿੱਸੇ ਦਿਖਾਵਾਂਗੇ ਤੁਹਾਨੂੰ। ਇਹ ਹੋਇਆ ਹੋਇਆ ਪੇਂਟ ਟੂ ਕੇ 'ਚ, ਫਿਨਿਸ਼ਿੰਗ ਫਾਈਨਲ ਹੋ ਚੁੱਕੀ ਹੈ। ਇਸ ਟਰੈਕਟਰ ਨੂੰ ਪੇਂਟ ਕਰਨ 'ਤੇ ਲਗਭਗ ਦਸ ਬਾਰਾਂ ਦਿਨ ਲੱਗ ਚੁੱਕੇ ਸੀ ਸਾਡੇ। ਅਤੇ ਪੇਂਟ ਟੂ ਕੇ ਦਾ ਸੀ, ਇਸ ਕਰਕੇ ਬਰੀਕੀ 'ਚ ਅਤੇ ਸਮਾਂ ਜ਼ਿਆਦਾ ਲੱਗ ਜਾਂਦਾ। ਜਿਹੜੇ ਸੱਜਣ ਵੀਰ ਰਾਏ ਲੈਣੀ ਹੁੰਦੀ ਹੈ ਜਿਨ੍ਹਾਂ ਨੇ ਵੀ ਯਾਰ ਆਪਾਂ ਰਾਏ ਲੈ ਲਈਏ ਇਸ ਗੱਲਬਾਤ 'ਤੇ, ਐਂ ਕਰਨਾ, ਜਾਂ ਕੋਈ ਕੰਮ ਸਪੈਸ਼ਲ, ਜਾਂ ਕੋਈ ਦੂਰ ਬੈਠਾ ਹੁੰਦਾ ਕਸਟਮਰ ਅਤੇ ਐਸਟੀਮੇਟ ਲਵਾਉਣਾ ਹੁੰਦਾ, ਕਿਰਪਾ ਸਾਡੇ WhatsApp number 'ਤੇ ਮੈਸੇਜ, ਫੋਟੋਆਂ, ਆਪਦੀ ਪੂਰੀ ਡਿਟੇਲ ਪਾ ਦਿਆ ਕਰੋ, ਕਿਉਂਕਿ ਇੰਨਾ ਸਮਾਂ ਵੀ ਨਹੀਂ ਹੁੰਦਾ ਵੀ ਹਰ ਇੱਕ ਦਾ ਫੋਨ ਚੱਕ ਕੇ ਗੱਲ ਕਰੀ ਚੱਲੀਏ, ਫੋਨ 'ਤੇ ਕੰਟੈਕਟ ਲੱਗੇ ਰਹੀਏ ਵੀ ਹਰ ਟਾਈਮ। ਅਤੇ ਵੀ ਆਥਣ ਤੜਕੇ ਜਦੋਂ ਘੰਟਾ ਅੱਧਾ ਘੰਟਾ ਵੇਟ ਕਰਕੇ ਦੇਖ ਲਿਆ ਕਰੋ ਅਤੇ WhatsApp 'ਤੇ ਡਿਟੇਲ ਪਾ ਦਿਆ ਕਰੋ, ਤੁਹਾਨੂੰ ਪੂਰੀ ਜਾਣਕਾਰੀ ਦੇ ਦਿਆ ਕਰਾਂਗੇ। ਫੋਨ ਘੱਟ ਕਰਿਆ ਕਰੋ, ਫੋਨਾਂ 'ਚ ਦਿੱਕਤ ਆ ਜਾਂਦੀ ਜਦੋਂ ਕੰਮ ਕਰਦੇ ਹੋਈਏ, ਹਰ ਟਾਈਮ ਫੋਨ 'ਤੇ ਨਹੀਂ ਰਿਹਾ ਜਾਂਦਾ ਹੁੰਦਾ, ਦਿਨੇ ਕੰਮ ਜ਼ਰੂਰੀ ਹੁੰਦਾ, ਆਥਣੇ ਆਪਦੇ ਕੰਮ ਬਹੁਤ ਜ਼ਿਆਦਾ ਹੁੰਦੇ ਨੇ।
WhatsApp 'ਤੇ ਵਧੀਆ ਹੁੰਦੀ ਹੈ ਹਰ ਇੱਕ ਗੱਲ, ਫੋਟੋਆਂ ਜ਼ਰੂਰ ਪਾਇਆ ਕਰੋ ਗੱਲ ਗੱਲ ਕਰਨ ਤੋਂ ਪਹਿਲਾਂ, ਕਿਉਂਕਿ ਪਤਾ ਲੱਗਦਾ ਵੀ ਹਾਂ ਕਿਹੜੀ ਚੀਜ਼ ਕਰਾਉਣੀ ਹੈ, ਕੀ ਕਰਨੀ ਹੈ। ਪੂਰੀ ਡਿਟੇਲ ਪਾਤੀ, ਉਹਦੇ ਨਾਲ ਫਰਕ ਪੈ ਜਾਂਦਾ। ਇੱਕ ਸਾਡੇ ਲਵੇ ਜਦੋਂ ਵੀ ਕੋਈ ਕੰਮ ਕਰਾਉਣਾ ਹੋਵੇ ਨਾ, ਤਾਂ ਰੰਗ ਦੇ ਕੰਮ 'ਚ ਆ ਕੇ ਸਾਨੂੰ ਟਾਈਮ ਦਿਆ ਕਰੋ, ਕਿਉਂਕਿ ਰੰਗ ਦਾ ਕੰਮ ਹੀ ਅਜਿਹਾ ਹੁੰਦਾ ਜੋ ਸਮਾਂ ਭਾਲਦਾ ਸਭ ਤੋਂ ਵੱਧ। ਬਰੀਕੀ 'ਚ ਹੁੰਦਾ ਇਹ, ਬਰੀਕੀ 'ਚ ਹੀ ਮਤਲਬ ਰੰਗ ਦੇ ਵਿੱਚ ਹੀ ਸਭ ਤੋਂ ਵੱਡਾ ਮਸਲਾ ਹੁੰਦਾ। ਇਹ ਨਹੀਂ ਹੁੰਦਾ ਵੀ ਦੂਜੇ ਕੰਮ 'ਚ ਕਾਹਲੀ ਹੋ ਜਾਂਦੀ ਹੈ, ਪਰ ਰੰਗ ਦੇ ਕੰਮ 'ਚ ਕਾਹਲੀ ਕਰਕੇ ਨਹੀਂ ਲੋਟ ਆਉਂਦਾ। ਅਤੇ ਲਓ ਜੀ, ਹੁਣ ਆਪਣਾ ਇਹ ਉਨਾਹਠ ਗਿਆਰਾਂ ਤਿਆਰ ਹੋ ਚੁੱਕਿਆ ਅਤੇ ਫੁੱਲ ਐਂਡ ਫਾਈਨਲ ਹੋ ਚੁੱਕਿਆ। ਬਾਈ ਨੇ ਦੂਸਰਾ ਕੰਮ ਵੀ ਕੰਪਲੀਟ ਕਰਵਾ ਲਿਆ ਆ, ਡੈਕ ਡੁੱਕ ਵਗੈਰਾ ਵਗੈਰਾ, ਛਤਰੀ, ਸਾਰਾ ਕੁਛ ਏ ਟੂ ਜ਼ੈਡ ਕੰਪਲੀਟ ਹੋ ਚੁੱਕਿਆ। ਅਤੇ ਤੁਹਾਨੂੰ ਕਿਵੇਂ ਲੱਗਿਆ ਇਹ ਟਰੈਕਟਰ, ਇਸ ਬਾਰੇ ਕਮੈਂਟ ਜ਼ਰੂਰ ਕਰਨਾ, ਤਾਂ ਕਿ ਸਾਨੂੰ ਪਤਾ ਲੱਗ ਸਕੇ ਵੀ ਕਿਵੇਂ ਦਾ, ਕਿਸ ਕਸਟਮਰ ਨੂੰ ਕਿਵੇਂ ਲੱਗਦਾ, ਜਾਂ ਕੋਈ ਆਪਣੀ ਰਾਏ ਰਾਏ ਹੋਵੇ ਇਸ ਬਾਰੇ ਤਾਂ ਜ਼ਰੂਰ ਦਈਓ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।